ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਦਿਨ, ਨਵੀਂ ਖੁਸ਼ੀ। ਇਹ ਸੰਸਾਰ ਬਹੁਤ ਸੁਹਾਵਣਾ ਹੈ, ਸੁੱਖਾਂ ਭਰਿਆ ਹੈ, ਖੁਸ਼ੀਆਂ ਭਰਿਆ ਹੈ। ਚਾਰ ਚੁਫੇਰੇ ਖੁਸ਼ੀਆਂ ਹੀ ਖੁਸ਼ੀਆਂ ਫੈਲੀਆਂ ਹੋਈਆਂ ਨੇ, ਸੁੱਖ ਹੀ ਸੁੱਖ ਫੈਲੇ ਹੋਏ ਨੇ। ਤੁਹਾਡੇ ਜੀਵਨ ਵਿੱਚ ਹਰ ਪਾਸੇ ਜਿੱਤ ਦੇ ਰਾਸਤੇ ਖੁੱਲ੍ਹੇ ਨੇ। ਗੁਰੂ ਜੀ ਦਾ ਪਾਵਨ ਬਚਨ ਹੈ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਹਾਰ ਨਾਹੀ ਸਭ ਜੀਤੈ, ਬੁਰਾ ਨਾਹੀ ਸਭ ਭਲਾ ਹੀ ਹੈ ਰੇ, ਏਕੈ ਏਕੀ ਨੀਤੈ। ਇਸ ਸੰਸਾਰ ਨੂੰ ਔਰ ਆਪਣੇ ਜੀਵਨ ਨੂੰ ਜੈਸਾ ਤੁਸੀਂ ਦੇਖੋਗੇ, ਵੈਸਾ ਹੀ ਇਹ ਬਣ ਜਾਏਗਾ। ਜੇਹਾ ਵੇਖੈ ਤੇਹਾ ਵੇਖ। ਕੁਝ ਲੋਕ ਇਸ ਸੰਸਾਰ ਨੂੰ ਦੁੱਖਾਂ ਦਾ ਘਰ ਕਰਕੇ ਜਾਣਦੇ ਨੇ, ਪਰ ਕੁਝ ਲੋਕ ਇੰਨੇ ਸਕਾਰਾਤਮਕ ਹੁੰਦੇ ਨੇ ਕਿ ਉਹ ਇਸ ਸੰਸਾਰ ਨੂੰ ਸੁੱਖਾਂ ਦਾ ਘਰ ਜਾਣਦੇ ਨੇ। ਗੱਲ ਆਉਂਦੀ ਹੈ ਮਨੁੱਖ ਦੇ ਆਪਣੇ ਆਪੇ ਤੇ। ਕਦੇ ਵੀ ਆਪਣੀ ਤੁਲਨਾ ਕਿਸੇ ਦੂਜੇ ਦੇ ਨਾਲ ਕਰਨ ਦਾ ਯਤਨ ਨਾ ਕਰੋ, ਦੂਜੇ ਵਰਗਾ ਬਣਨ ਦਾ ਯਤਨ ਨਾ ਕਰੋ, ਕਿਉਂਕਿ ਕੁਦਰਤ ਨੇ ਤੁਹਾਨੂੰ ਸਭ ਤੋਂ ਮਹਾਨ ਬਣਾਇਆ ਹੈ। ਤੁਸੀਂ ਇਸ ਯੂਨੀਵਰਸ ਦੇ ਅੰਦਰ ਰੱਬ ਦੀ ਇੱਕ ਸਪੈਸ਼ਲ ਕ੍ਰੀਏਸ਼ਨ ਹੋ। ਤੁਹਾਡੇ ਵਰਗਾ ਇਸ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ ਹੈ। ਤੁਹਾਡੇ ਵਰਗੀ ਅਕਲ, ਤੁਹਾਡੇ ਵਰਗੀ ਸ਼ਕਲ, ਤੁਹਾਡੇ ਵਰਗੇ ਫਿੰਗਰਪ੍ਰਿੰਟ, ਤੁਹਾਡੇ ਵਰਗੀ ਸੋਚ ਹੋਰ ਕਿਸੇ ਦੀ ਨਹੀਂ ਹੈ, ਕਿਉਂਕਿ ਕੁਦਰਤ ਨੇ ਤੁਹਾਨੂੰ ਸਪੈਸ਼ਲ ਬਣਾਇਆ ਹੈ। ਇਸ ਲਈ ਆਪਣੇ ਆਪ ਵਾਸਤੇ ਕਦੇ ਵੀ ਮਾੜਾ ਨਾ ਸੋਚੋ। ਆਪਣੇ ਵਾਸਤੇ ਹਮੇਸ਼ਾ ਸੋਚੋ ਕਿ ਮੈਂ ਇੱਕ ਮਹਾਨ ਇਨਸਾਨ ਹਾਂ। ਮੇਰੇ ਅੰਦਰ ਸੱਚਾਈ, ਦਇਆ, ਧਰਮ, ਧੀਰਜ, ਗਿਆਨ, ਵੈਰਾਗ, ਨਿਮਰਤਾ, ਸੇਵਾ ਆਦਿਕ ਸ਼ੁਭ ਗੁਣ ਭਰੇ ਹੋਏ ਨੇ। ਇਹਨਾਂ ਗੁਣਾਂ ਨੂੰ ਆਪਣੇ ਅੰਦਰ ਵੇਖੋ, ਇਹਨਾਂ ਗੁਣਾਂ ਬਾਰੇ ਬੋਲੋ ਔਰ ਇਹਨਾਂ ਗੁਣਾਂ ਨੂੰ ਯੂਜ਼ ਕਰਨ ਦਾ ਯਤਨ ਕਰੋ। ਹਮੇਸ਼ਾ ਇਹ ਸੋਚੋ ਕਿ ਮੇਰਾ ਭਵਿੱਖ ਬਹੁਤ ਉਜਲਾ ਹੈ, ਮੇਰੀ ਜ਼ਿੰਦਗੀ ਠੀਕ ਰਾਹਾਂ ਤੇ ਜਾ ਰਹੀ ਹੈ, ਮੈਂ ਹਰ ਕੰਮ ਕਰਨ ਦੇ ਸਮਰੱਥ ਹਾਂ। ਇਸ ਦੁਨੀਆ ਦੇ ਅੰਦਰ ਕੁਝ ਵੀ ਇੰਪੋਸੀਬਲ ਨਹੀਂ ਹੈ। ਇਹ ਦੁਨੀਆ, ਇਹ ਸੰਸਾਰ ਹਰ ਵਕਤ ਨਵਾਂ ਹੈ। ਇੱਥੇ ਨਵੀਂ ਨਵੀਂ ਹਵਾ ਹੈ, ਇੱਥੇ ਨਵੇਂ ਤੋਂ ਨਵੇਂ ਫੁੱਲ ਨੇ, ਨਵੀਆਂ ਪੱਤੀਆਂ ਖਿਲ ਰਹੀਆਂ ਨੇ ਔਰ ਤੁਹਾਡੇ ਜੀਵਨ ਦੇ ਵਿੱਚ ਵੀ ਸਭ ਕੁਝ ਨਵਾਂ ਹੈ। ਸਾਡੇ ਹਜ਼ਾਰਾਂ ਲੱਖਾਂ ਸੈੱਲ ਹਰ ਰੋਜ਼ ਮਰਦੇ ਨੇ ਔਰ ਨਵੇਂ ਸੈੱਲ ਸਾਡੇ ਅੰਦਰ ਪੈਦਾ ਹੁੰਦੇ ਨੇ। ਇੱਥੇ ਪੁਰਾਣਾ ਕੁਝ ਵੀ ਨਹੀਂ ਹੁੰਦਾ। ਗੁਰੂ ਜੀ ਦਾ ਪਾਵਨ ਬਚਨ ਹੈ, ਸਾਹਿਬ ਮੇਰਾ ਨੀਤ ਨਵਾਂ, ਮੇਰਾ ਜੋ ਪ੍ਰਭੂ ਹੈ ਉਹ ਹਮੇਸ਼ਾ ਨਵਾਂ ਹੈ, ਉਹਦੇ ਅੰਦਰ ਹਮੇਸ਼ਾ ਹਮੇਸ਼ਾ ਨਵੀਨਤਾ ਹੈ। ਤੇ ਯਾਦ ਰੱਖਣਾ, ਮਨੁੱਖ ਵੀ ਹਮੇਸ਼ਾ ਨਵੀਨਤਾ ਦੇ ਨਾਲ ਪਿਆਰ ਕਰਦਾ ਹੈ। ਮਨੁੱਖ ਵੀ ਹਮੇਸ਼ਾ ਨਵੀਂ ਚੀਜ਼ ਦੇ ਨਾਲ ਖੁਸ਼ ਹੁੰਦਾ ਹੈ। ਪੁਰਾਣੀਆਂ ਚੀਜ਼ਾਂ ਇਸ ਨੂੰ ਪਰੇਸ਼ਾਨ ਕਰਨ ਲੱਗ ਜਾਂਦੀਆਂ ਨੇ। ਪੁਰਾਣੀ ਕੋਈ ਵੀ ਚੀਜ਼ ਨੂੰ ਇਹ ਸੁੱਟ ਦਿੰਦਾ ਹੈ ਔਰ ਨਵੀਂ ਕੋਈ ਚੀਜ਼ ਖਰੀਦਣਾ ਚਾਹੁੰਦਾ ਹੈ, ਜਿਸ ਦੇ ਨਾਲ ਇਸ ਨੂੰ ਨਵੀਂ ਖੁਸ਼ੀ ਮਿਲਦੀ ਹੈ। ਇਸ ਲਈ ਜੇ ਆਪਣੇ ਜੀਵਨ ਦੇ ਅੰਦਰ ਖੁਸ਼ੀ ਚਾਹੁੰਦੇ ਹੋ ਤਾਂ ਕੁਝ ਨਵਾਂ ਕਰੋ। ਜੋ ਅੱਜ ਤੱਕ ਚੰਗਾ ਕਰਮ ਨਹੀਂ ਕੀਤਾ, ਉਹ ਚੰਗਾ ਕਰਮ ਕਰਨ ਦਾ ਯਤਨ ਕਰੋ। ਜੋ ਕੁਝ ਅੱਜ ਤੱਕ ਕਰਨ ਤੋਂ ਰਹਿ ਗਿਆ ਹੈ, ਉਸ ਨੂੰ ਅੱਜ ਸੋਚਣ ਦਾ ਔਰ ਕਰਨ ਦਾ ਯਤਨ ਕਰੋ। ਯਾਦ ਰੱਖਣਾ, ਜੋ ਮਨੁੱਖ ਸੋਚ ਸਕਦਾ ਹੈ, ਉਸ ਨੂੰ ਉਹ ਪੂਰਾ ਵੀ ਕਰ ਸਕਦਾ ਹੈ। ਇਸ ਲਈ ਆਪਣੇ ਆਪ ਵਾਸਤੇ ਹਮੇਸ਼ਾ ਚੰਗਾ ਸੋਚੋ, ਪੋਜ਼ਿਟਿਵ ਸੋਚੋ, ਸਕਾਰਾਤਮਕ ਸੋਚੋ, ਆਪਣੇ ਆਪ ਦੇ ਉੱਤੇ ਵਿਸ਼ਵਾਸ ਕਾਇਮ ਕਰੋ ਕਿ ਮੈਂ ਸਭ ਕੁਝ ਕਰ ਸਕਦਾ ਹਾਂ, ਮੈਂ ਬਿਲਕੁਲ ਤੰਦਰੁਸਤ ਹਾਂ, ਮੈਂ ਆਪਣੇ ਆਪ ਤੋਂ, ਆਪਣੇ ਪਰਿਵਾਰ ਤੋਂ, ਸੱਜਣਾ ਮਿੱਤਰਾਂ ਤੋਂ ਸੰਤੁਸ਼ਟ ਹਾਂ, ਮੈਂ ਖੁਸ਼ ਹਾਂ, ਮੈਂ ਪ੍ਰਸੰਨ ਹਾਂ, ਮੈਂ ਰਿਲੈਕਸ ਹਾਂ ਔਰ ਮੇਰੇ ਜੀਵਨ ਦੇ ਅੰਦਰ ਹਰ ਪਲ ਖੁਸ਼ੀਆਂ ਨੇ। ਇਹ ਬਚਨ ਆਪ ਬੋਲੋ ਵੀ, ਇਹਨਾਂ ਨੂੰ ਅੰਦਰ ਫੀਲ ਵੀ ਕਰੋ ਔਰ ਇਹਨਾਂ ਦਾ ਵਿਹਾਰ ਦੇ ਅੰਦਰ ਵੀ ਇਹ ਗੁਣ ਲਿਆਉਣ ਦਾ ਯਤਨ ਕਰੋ। ਜਿਸ ਦਿਨ ਮਨੁੱਖ ਆਪਣੀ ਸੋਚ, ਆਪਣੇ ਬੋਲ ਔਰ ਆਪਣਾ ਬਿਹੇਵੀਅਰ ਇੱਕ ਜੈਸਾ ਕਰ ਲਏਗਾ, ਉਸ ਦਿਨ ਇਹਦੀ ਜ਼ਿੰਦਗੀ ਦੇ ਅੰਦਰ ਖੁਸ਼ੀਆਂ, ਖੇੜੇ ਔਰ ਪ੍ਰਸੰਨਤਾ ਆ ਜਾਣਗੀਆਂ। ਇਸ ਲਈ ਆਪਣੇ ਵਾਸਤੇ ਹਰ ਪਲ, ਹਰ ਦਿਨ ਨਵਾਂ ਸੋਚੋ, ਚੰਗਾ ਸੋਚੋ, ਤੁਹਾਡੇ ਜੀਵਨ ਦੇ ਅੰਦਰ ਨਵੀਆਂ ਖੁਸ਼ੀਆਂ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।